ਤੇ ਇਹ ਮੈਂ ਡਿਟੈਕਟਿਵ ਨੂੰ ਵੀ ਗੱਲ ਦੱਸੀ ਆ, ਜਿਹੜੇ ਜਦੋਂ ਸਾਡੇ ਘਰ ਗੋਲੀ ਚੱਲੀ ਆ ਨਾ, ਉਹ ਜਿਹੜੇ ਡਿਟੈਕਟਿਵ ਆਏ ਆ, ਉਹਨਾਂ ਨੇ ਮੈਨੂੰ ਮੇਰੀ ਇੰਟਰਵਿਊ ਕੀਤੀ ਆ ਤੇ ਮੈਂ ਉੱਥੇ ਉਹਨਾਂ ਨੂੰ ਦੱਸਿਆ ਵੀ ਆ, ਮੈਂ ਕਿਹਾ ਆਹ ਬੰਦਾ ਜਿਹੜਾ ਆ ਇਹ ਅਫੀਮ ਵੇਚ ਰਿਹਾ ਤੇ ਸਾਡੇ ਬੱਚਿਆਂ ਨੂੰ ਇਹ ਯੂਜ਼ ਕਰ ਰਿਹਾ, ਤੇ ਉਹਨਾਂ ਕੋਲ ਰਿਪੋਰਟ ਹੈਗੀ ਆਲਰੇਡੀ।
ਇਹ ਗੋਲੀਬਾਰੀ, ਕੁਲਦੀਪ ਜੀ, ਕਿਹੜੀ ਗੋਲੀਬਾਰੀ ਦਾ ਤੁਸੀਂ ਜ਼ਿਕਰ ਕਰਦੇ ਪਏ ਹੋ? ਕਿਉਂਕਿ ਬ੍ਰੈਡਸ਼ਾਅ ਗੁਰਦੁਆਰੇ ਨਗਰ ਕੀਰਤਨ ਵਾਲੀ ਘਟਨਾ ਦੇ ਬਾਰੇ ਤਾਂ ਪਤਾ ਹੈ, ਲੇਕਿਨ ਤੁਹਾਡੇ ਘਰੇ ਵੀ ਕੋਈ ਗੋਲੀ ਚੱਲੀ ਸੀ? ਇਹ ਕਿਸ ਦਾ ਰੈਫਰੈਂਸ ਦੇ ਰਹੇ ਤੁਸੀਂ?
ਸਾਡੇ ਘਰ ਦੇ ਉੱਤੇ 150 ਗੋਲੀ ਕਰੀਬ ਚਲਾਈ ਆ, 150। ਉਹਨਾਂ ਦੇ ਵਿੱਚ ਪਵਿੱਤਰ ਸਿੰਘ ਇਹਦਾ ਨਾਂ ਆਉਂਦਾ ਆ, ਹੁਸਨਦੀਪ ਇਹਦਾ ਨਾਂ ਆਉਂਦਾ ਆ। ਇੱਕ ਲੜਕਾ ਜਿਹੜਾ ਟਰੱਕ ਐਕਸੀਡੈਂਟ ਦੇ ਵਿੱਚ ਉਹ ਬਰਨ ਹੋ ਗਿਆ ਵਾ, ਉਹਦੇ ਹੱਥ ਪੈਰ ਜਿਹੜੇ ਜੁੜ ਗਏ ਆ, ਵੀ ਕਾਹਲਵਾਂ ਪਿੰਡ ਦਾ ਆ, ਗੁਰਦਾਸਪੁਰ ਜ਼ਿਲ੍ਹੇ ਦਾ, ਹਰਪ੍ਰੀਤ ਮੇਰੇ ਖਿਆਲ ਉਹਦਾ ਨਾਂ ਆ, ਉਹਦੀ ਕਾਰ ਯੂਜ਼ ਕੀਤੀ ਗਈ ਆ। ਇਹ ਬੰਦੇ
ਹੋਇਆ ਕੀ ਸੀ? ਤੁਹਾਡੇ ਘਰ ਦੇ ਬਾਹਰ ਗੋਲੀਆਂ ਕਿਉਂ ਚੱਲੀਆਂ, ਕਦੋਂ ਚੱਲੀਆਂ, ਇਹ ਡੇਟ ਕਿਹੜੀ ਹੈ, ਕਿਹੜਾ ਸ਼ਹਿਰ ਸੀਗਾ, ਥੋੜਾ ਦੱਸੋ ਉਹਦੇ ਬਾਰੇ।
ਸੈਕਰਾਮੈਂਟੋ, ਜਿਹੜਾ ਆ ਬਰਾੜਸ਼ਾਹ ਗੁਰਦੁਆਰੇ ਦੇ ਕੋਲ ਹੀ ਆ, 15 ਮਿੰਟ ਦੀ ਡਰਾਈਵ ਹੋ ਗਈ ਮੇਰੇ ਘਰ ਦੀ। ਉੱਥੇ ਇਹ ਮੇਰਾ ਪਰਿਵਾਰ ਬਾਕੀ ਦਾ ਸਾਰਾ ਸੁੱਤਾ ਆ ਤੇ ਜਿਹੜਾ ਆ ਇੱਕ ਇਹਦਾ ਮਿੰਟੇ ਦਾ ਰਿਸ਼ਤੇਦਾਰ ਲੱਗਦਾ ਉਹਦਾ, ਸਹਿਜਪ੍ਰੀਤ ਉਹਦਾ ਨਾਂ, ਸਹਿਜਪ੍ਰੀਤ।
ਹੂੰ ਹੂੰ
ਉਹ ਮੇਰੇ ਲੜਕੇ ਨੂੰ ਫੋਨ ਦੇ ਉੱਤੇ ਕਹਿ ਰਿਹਾ ਵੀ ਮੈਂ 5 ਮਿੰਟਾਂ ਤੱਕ ਮੈਂ ਤੇਰੇ ਘਰ ਆ ਰਿਹਾ। ਤੇ 5-10 ਮਿੰਟਾਂ ਬਾਅਦ ਸਾਡੇ ਘਰ ਦੇ ਉੱਤੇ ਗੋਲੀ ਚੱਲ ਰਹੀ ਤੇ ਮੈਂ ਟਰੱਕ ਨਾਲ ਸੀਗਾ ਤੇ ਮੈਨੂੰ ਟਰੱਕ ਤੋਂ ਮੇਰੇ ਦੂਸਰੇ ਲੜਕੇ ਦਾ ਜਿਹੜਾ ਉਹ ਆਪਣਾ ਮਿਲਟਰੀ ਅੰਦਰ ਆ ਇੱਥੇ USA ਦੇ, ਉਦੋਂ ਹੁਣ ਰਿਟਾਇਰ ਹੋ ਗਿਆ ਵਾ, ਉਹ ਆਰਮੀ ਅੰਦਰ ਸੀਗਾ ਤੇ ਉਹਨੇ ਮੈਨੂੰ ਕਾਲ ਕੀਤੀ, ਕਹਿੰਦਾ ਡੈਡੀ ਆਪਣੇ ਘਰ ਗੋਲੀ ਚੱਲ ਗਈ ਆ। ਤੇ ਮੈਂ ਕਿਹਾ ਯਾਰ ਮਤਲਬ ਇੱਕ ਦੋ ਗੋਲੀਆਂ ਚੱਲੀਆਂ ਹੋ ਗਈਆਂ ਵੀ ਇਹ ਆਪਣੀ ਤੇ ਕਿਸੇ ਨਾਲ ਦੁਸ਼ਮਣੀ ਨਹੀਂ ਆ, ਵੀ ਨਾ ਆਪਾਂ ਕਦੀ ਸੋਚ ਹੀ ਸਕਦੇ ਵੀ ਇੰਨੀ ਐਕਸਟੈਂਟ ਤੱਕ ਕੋਈ ਜਾਊਗਾ ਆਪਣੇ ਨਾਲ। ਤੇ ਮੈਂ ਕਿਹਾ ਹਾਂ, ਕੋਈ ਗਵਰਨਮੈਂਟ ਦਾ ਬੰਦਾ ਸਾਡੇ ਨਾਲ ਦੁਸ਼ਮਣੀ ਕਰਦਾ ਹੋਵੇ ਤੇ ਮੈਂ ਉਹ ਗੱਲ ਮੰਨ ਸਕਦਾ ਕਿ ਵੀ ਯਾਰ ਠੀਕ ਆ, ਵੀ ਪੰਜਾਬ ਪੁਲਿਸ ਲਾ ਲਓ ਕਿ ਜਾਂ ਪੰਜਾਬ ਦੇ ਵਿੱਚ ਹੋਈਏ ਜਾਂ ਇੰਡੀਆ ਦੇ ਵਿੱਚ ਹੋਈਏ, ਉਹ ਗੱਲਾਂ ਵੱਖਰੀਆਂ।
ਰਾਅ ਵਰਗੀਆਂ ਏਜੰਸੀਆਂ ਹਨ, ਹਨਾ, ਏਜੰਸੀਆਂ।
ਹਾਂ ਬਿਲਕੁਲ, ਰਾਅ ਜਾਂ ਆਈਬੀ ਵਰਗੀਆਂ ਏਜੰਸੀਆਂ ਹੋਣ ਤੇ ਮੈਂ ਉਹ ਗੱਲ ਮੰਨਣ ਦੇ ਵਿੱਚ ਮੇਰੀ ਆ ਸਕਦੀ ਆ ਕਿ ਕਿਉਂਕਿ ਸਾਡੇ ਪਿਤਾ ਦਾ ਪਿਛੋਕੜ ਇਸ ਤਰ੍ਹਾਂ ਦਾ, ਗਾਂਹ ਸਾਡਾ ਪਿਛੋਕੜ ਇਸ ਤਰ੍ਹਾਂ ਦਾ। ਤੇ ਮੈਂ ਕਿਹਾ ਇਦਾਂ ਨਹੀਂ ਆਪਣੇ ਨਾਲ ਕੋਈ ਦੁਸ਼ਮਣੀ ਕਰਨ ਲੱਗਾ ਵੀ ਕੋਈ ਇੱਕ ਦੋ ਗੋਲੀ ਚਲਾ ਕੇ ਚਲਾ ਗਿਆ ਹੋਊਗਾ। ਉਸ ਤੋਂ ਪਹਿਲਾਂ ਵੀ ਦੋ ਫਾਇਰ ਹੋਏ ਸੀ, ਉਸ ਤੋਂ ਪਹਿਲਾਂ ਵੀ ਦੋ ਫਾਇਰ ਕੰਧ ਦੇ ਵਿੱਚ ਮਾਰ ਕੇ ਗਏ ਸੀਗੇ ਤੇ ਮੁੜ ਕੇ ਉਹ ਲੜਕੇ ਭੱਜ ਗਏ ਸੀਗੇ। ਤੇ ਇਹ ਜਦੋਂ ਕੰਮ ਹੋਇਆ ਤੇ ਇਹ ਉੱਥੇ ਪੁਲਿਸ ਆਈ ਆ, ਪੁਲਿਸ ਨੇ ਆਣ ਕੇ ਪੂਰੀ ਮਤਲਬ ਪੁਲਿਸ ਰਿਪੋਰਟ ਹੋਈ ਆ ਉਸ ਗੱਲ ਦੀ ਤੇ ਘੱਟੋ ਘੱਟ ਵੀ ਮੇਰੇ ਖਿਆਲ 7-8 ਗੱਡੀਆਂ ਸੀਗੀਆਂ ਪੁਲਿਸ ਦੀਆਂ। ਤੇ ਉਹ ਜਦੋਂ ਮੈਂ ਟ੍ਰਿਪ ਤੋਂ ਵਾਪਸ ਘਰ ਆਇਆ ਤੇ ਘਰ ਆਣ ਕੇ ਦੇਖਿਆ ਵੀ 150 ਗੋਲੀ ਦੇ ਨਿਸ਼ਾਨ ਸੀਗੇ ਘਰ ਦੇ ਉੱਤੇ। ਤੇ ਮੇਰੀ ਵਾਈਫ ਤੇ ਮੇਰਾ ਜਿਹੜਾ ਛੋਟਾ ਲੜਕਾ ਆ ਉਹ ਬਾਹਰਲੇ ਕਮਰੇ 'ਚ ਸੁੱਤੇ ਸੀਗੇ ਲਿਵਿੰਗ ਰੂਮ 'ਚ, ਉਹ ਮਸਾਂ ਕਿਤੇ ਬਚੇ ਆ, ਉਹਨਾਂ ਦੇ ਉੱਤੋਂ ਦੀ, ਸਿਰ ਦੇ ਉੱਤੋਂ ਦੀ ਗੋਲੀਆਂ ਗਈਆਂ।
ਇਹ ਨਗਰ ਕੀਰਤਨ ਤੋਂ ਕੁਝ ਹਫ਼ਤੇ ਪਹਿਲਾਂ ਮੈਨੂੰ ਲੱਗਦਾ ਹੈ ਦੀ ਘਟਨਾ ਹੋਏਗੀ, ਜੇ ਮੈਂ ਗਲਤ ਨਹੀਂ ਹਾਂ ਤਾਂ ਸ਼ਾਇਦ ਅਪ੍ਰੈਲ 23, ਮਾਰਚ 2023।
ਹਾਂਜੀ ਬਿਲਕੁਲ, ਮਾਰਚ 2023। ਹਾਂਜੀ, ਇੱਕ ਖਾਲਿਸਤਾਨ ਜਿਹੜਾ ਨਾ ਸ਼ਬਦ ਆ, ਇਹ ਬੜਾ ਭਾਵੁਕ ਆ ਸਾਡੀ ਕੌਮ ਲਈ।
ਤੇ ਜਿਹੜਾ ਖਾਲਿਸਤਾਨ ਲਈ ਨਾ ਅੱਜ ਸਿੱਖ ਅੱਜ ਵੀ ਮਰਨ ਮਿਟਣ ਨੂੰ ਤਿਆਰ ਹੋ ਜਾਣਗੇ। ਤੇ ਉਹ ਖਾਲਿਸਤਾਨ ਦਾ ਨਾਂ ਦੇ ਕੇ ਬੰਦਿਆਂ ਨੂੰ, ਇਹ ਬੱਚਿਆਂ ਨੂੰ ਯੂਜ਼ ਕਰਦੇ ਆ। ਯੂਜ਼ ਕਰਨ ਤੋਂ ਬਾਅਦ ਚ ਉਹਨਾਂ ਜੋ ਵੀ ਉਹਨਾਂ ਕੋਲ ਬੈਨੀਫਿਟ ਹੁੰਦਾ ਆ, ਉਹਨਾਂ ਦਾ ਬੈਨੀਫਿਟ ਚੁੱਕ ਕੇ ਬਾਅਦ ਦੇ ਵਿੱਚ ਉਹਨਾਂ ਨੂੰ ਮਤਲਬ ਜ਼ੀਰੋ ਕਰਕੇ ਤੇ ਛੱਡ ਦਿੰਦੇ ਆ। ਤੇ ਉਹ ਜਦੋਂ ਮੇਰੇ ਲੜਕੇ ਨੇ ਇਹਨਾਂ ਤੱਕ ਪਹੁੰਚ ਕਰਨੀ ਸ਼ੁਰੂ ਕੀਤੀ ਤੇ ਉਦੋਂ ਬੜਾ ਸਮਝਾਉਣ ਦੇ ਉੱਤੇ ਵੀ ਉਹ ਬੰਦਾ, ਉਹ ਜਿਹੜਾ ਬੱਚਾ ਇੰਨਾ ਕੁ ਭਾਵੁਕ ਹੋਇਆ ਸੀ, ਉਹ ਕਹਿੰਦਾ ਵੀ ਨਹੀਂ ਵੀ ਡੈਡੀ ਜੀ, ਉਹ ਆਪਣੀ ਕੌਮ ਲਈ ਤੁਰੇ ਆ। ਤੇ ਬਾਅਦ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਇਹਨਾਂ ਦੀਆਂ ਅਸਲੀਅਤ ਸਾਹਮਣੇ ਆਈਆਂ, ਉਹ ਇਹਨਾਂ ਤੋਂ ਕਿਨਾਰਾ ਕੱਟਦਾ ਗਿਆ, ਇਹਨਾਂ ਦੇ ਵਿਰੁੱਧ ਹੋਈ ਗਿਆ। ਜਦੋਂ ਇਹਨਾਂ ਦੇਖਿਆ ਵੀ ਇਹ ਸਾਡੀ ਮਤਲਬ ਸਾਡੀ ਪਾਰਟੀ ਛੱਡ ਕੇ ਜਾ ਰਿਹਾ, ਤੇ ਅਖੀਰ ਦੇ ਵਿੱਚ ਜਿਹੜਾ ਇਹ ਹੋਇਆ ਕਿ ਵੀ ਉਹ ਸੈਕਰਾਮੈਂਟੋ ਨਗਰ ਕੀਰਤਨ ਸੀਗਾ, ਉੱਥੇ ਗੁਰੂ ਘਰ ਗਿਆ ਸੀ, ਉਹ ਸੇਵਾ ਕਰ ਰਿਹਾ ਸੀ ਉਸ ਵੇਲੇ ਵੀ ਜਿਹੜੀ ਸਬਜ਼ੀ ਦੀ ਕਟਾਈ ਚਾਲੂ ਆ, ਸਬਜ਼ੀ ਧੋ ਕੇ ਤੇ ਜਿਹੜੀਆਂ ਬੀਬੀਆਂ ਸਬਜ਼ੀਆਂ ਬਣਾ ਰਹੀਆਂ ਸੀ ਉਹਨਾਂ ਨੂੰ ਦੇ ਰਿਹਾ ਸੀ। ਤੇ ਉਸਨੇ ਵੇਖਿਆ ਵੀ ਇਹ 7-8 ਬੰਦੇ ਉਧਰੋਂ ਅਗਲੇ ਸਾਈਡ ਤੋਂ ਚਲਦੇ ਚੱਲਦੇ ਆ ਰਹੇ ਮੇਰੇ ਵੱਲ ਨੂੰ। ਉਹ ਉੱਥੇ ਟੋਕਰੀ ਛੱਡ ਕੇ ਜਿੱਥੇ ਬੱਚੇ ਖੜੇ ਸੀ, ਬੱਚੇ ਖੇਡ ਰਹੇ ਸੀ, ਉਹਨਾਂ ਤੋਂ ਪਰਾਂ ਹੋ ਗਿਆ। ਇਹਨਾਂ ਨੇ ਇੱਕ ਬੰਦੇ ਨੇ ਆਣ ਕੇ ਉਸ ਨੂੰ ਰਗਾਂ ਤੋਂ ਫੜ ਕੇ ਥੱਲੇ ਸੁੱਟਿਆ ਤੇ ਉਹਨੂੰ ਕੁੱਟਣ ਲੱਗ ਪਏ। ਤੇ ਉੱਥੇ ਬਾਅਦ ਦੇ ਵਿੱਚ ਜੋ ਗੋਲੀ ਚੱਲੀ ਆ, ਗੋਲੀ ਚੱਲਣ ਤੋਂ ਬਾਅਦ 'ਚ ਇਹ ਸਾਰੇ ਭੱਜ ਗਏ ਉੱਥੋਂ। ਭੱਜਣ ਤੋਂ ਬਾਅਦ ਚ ਉਹ ਗੁਰਦੁਆਰਾ ਜਿੱਥੇ ਦਰਬਾਰ ਸਾਹਿਬ ਹੈ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ, ਉਧਰ ਨੂੰ ਜਾ ਰਿਹਾ ਸੀ। ਇਹ ਬੰਦਾ ਜਿਸ ਨੇ ਗੋਲੀਆਂ ਮਾਰੀਆਂ, ਇਹ ਥੰਮ ਦੇ ਓਹਲੇ, ਥੰਮ ਦੇ ਵਿਰੁੱਧ ਅੰਦਰ ਖੜਾ ਸੀਗਾ ਤੇ ਉੱਥੋਂ ਖਲੋ ਕੇ ਇਹਨੇ ਪਿੱਠ ਪਿੱਛੋਂ ਉਹਦੇ ਗੋਲੀਆਂ ਚਲਾਈਆਂ। ਇੱਕ ਉਹਦੀ ਪਹਿਲੀ ਲੱਕ ਦੇ ਵਿੱਚ ਲੱਗੀ ਆ ਗੋਲੀ, ਬਾਅਦ ਚ ਉਹਦੇ ਧੌਣ ਦੇ ਵਿੱਚ ਇੱਥੇ ਮਾਰੀ ਆ ਤੇ ਦੋ ਅਗਲੇ ਬੰਨੇ ਛਾਤੀ ਦੇ ਵੱਜੀਆਂ, ਇੱਥੇ ਲੈਫਟ ਸਾਈਡ ਤੇ ਰਾਈਟ ਸਾਈਡ ਥੱਲੜੇ ਬੰਨੇ ਰਿਬਸ ਦੇ ਥੱਲੇ। ਤੇ ਜਿਹੜੀ ਉਹ ਲੱਕ ਦੇ ਵਿੱਚ ਜਿਹੜੀ ਗੋਲੀ ਸੀਗੀ ਉਹ ਫੈਟਲ ਉਹਨੂੰ, ਉਹਨੇ ਆਪਣਾ ਕਨਸੀਕੁਐਂਸ ਜਿਹੜੇ ਫੈਟਲ ਦਿੱਤੇ, ਉਹਦੇ ਕਾਰਨ ਮਤਲਬ 2 ਮਹੀਨੇ ਤੇ ਪਹਿਲਾਂ ਸਾਨੂੰ ਦੱਸਿਆ ਹੀ ਨਹੀਂ ਕਿ ਵੀ ਉਹ ਬੱਚਾ ਹੈ ਕਿੱਥੇ ਆ ਸਾਡਾ। ਜਦੋਂ ਮੈਨੂੰ ਪਤਾ ਲੱਗਾ ਨਾ ਵੀ ਮੇਰੇ ਲੜਕੇ ਤੇ ਗੋਲੀ ਲੱਗੀ ਆ, ਮੈਂ ਕਿਹਾ ਯਾਰ ਇੰਨਾ ਸੀਰੀਅਸ ਕੇਸ ਨਹੀਂ ਆ, ਮੈਨੂੰ ਸੀਰੀਅਸਲੀ ਨਹੀਂ ਲਿਆ। ਮੈਂ ਕਿਹਾ ਵੀ ਆਪਣੀ ਦੁਸ਼ਮਣੀ ਨਹੀਂ ਆ ਕਿਸੇ ਨਾਲ, ਵੀ ਕੋਈ ਲੱਤ ਦੇ ਵਿੱਚ ਗੋਲੀ ਵੱਜ ਗਈ ਹੋਊਗੀ ਜਾਂ ਕੋਈ ਵੀ ਇਦਾਂ ਦਾ ਨਿੱਕਾ ਮੋਟਾ ਕੰਮ ਹੋ ਗਿਆ ਹੋਊਗਾ, ਵੀ ਯਾਰ ਛੱਡੋ ਪਰਾਂ। ਮਤਲਬ ਤੁਹਾਨੂੰ ਦੱਸ ਰਿਹਾ ਨਾ ਵੀ ਮੈਂ ਕਦੀ ਸੀਰੀਅਸਲੀ ਲਿਆ ਹੀ ਨਹੀਂ ਆ ਜਿੰਨਾ ਚਿਰ ਤੱਕ ਉਹ ਬੱਚਾ ਮੇਰਾ ਬੈੱਡ ਰਿਡਨ ਨਹੀਂ ਹੋ ਗਿਆ। ਜਦੋਂ ਬੈੱਡ ਰਿਡਨ ਹੋਇਆ ਫਿਰ ਮੈਨੂੰ ਪਤਾ ਲੱਗਾ, ਮੈਂ ਕਿਹਾ ਇਹ ਸੀਰੀਅਸ ਕੇਸ ਆ। ਉਦੋਂ ਟੂ ਲੇਟ ਸੀਗਾ।
ਕਿੰਨੀ ਦੇਰ ਤੁਸੀਂ ਦੱਸਿਆ ਸ਼ਾਇਦ ਤੁਹਾਨੂੰ ਕਈ ਮਹੀਨੇ ਨਹੀਂ ਬੇਟੇ ਨਾਲ ਮਿਲਣ ਦਿੱਤਾ ਗਿਆ ਹਸਪਤਾਲ 'ਚ ਇੱਥੇ ਸੈਕਰਮ ਉਹਨਾਂ ਨੇ ਤੁਹਾਨੂੰ ਮਿਲਣ ਨਹੀਂ ਦਿੱਤਾ।
3 ਮਹੀਨੇ। 3 ਮਹੀਨੇ। ਜਿਸ ਦਿਨ ਉਸ ਨੂੰ ਹਸਪੀਟਲ ਲੈ ਕੇ ਗਏ ਆ, ਉਹ ਦੂਸਰੀ ਮੰਜ਼ਿਲ ਦੇ ਉੱਤੇ ਪਿਆ ਵਾ ਉੱਥੇ, ਅਸੀਂ ਥੱਲੇ ਖੜੇ ਆ, ਉਸੇ ਗੇਟ ਦੇ ਥੱਲੇ ਖੜੇ ਆ, ਉਹਦੇ ਕਮਰੇ ਦੀ ਜਿਹੜੀ ਵਿੰਡੋ ਆ ਬਿਲਕੁਲ ਥੱਲੇ ਉਹਦੇ। ਤੇ ਉਹ ਜਿਹੜਾ ਲੜਕਾ ਆ ਉਹ ਏਡਾ ਕੁ ਦਲੇਰ ਸੀਗਾ।
ਇੱਥੇ ਸਾਡਾ ਇੱਕ ਫਰੈਂਡ ਆ, ਕੈਰੋਂ ਪਿੰਡ ਦਾ ਆ, ਤੇਜਿੰਦਰ ਸਿੰਘ ਉਹਦਾ ਨਾਂ ਆ।
ਹੂੰ
ਉਹਨੇ ਤੇ ਉਹਦੀ ਵਾਈਫ ਨੇ ਉਹ ਮੇਰੇ ਬੱਚੇ ਨੂੰ ਚੁੱਕਿਆ ਉਹਨਾਂ ਨੇ ਸਾਰਿਆਂ ਨੂੰ ਪਹਿਲਾਂ।
ਹੂੰ
ਤੇ ਉਹਨਾਂ ਨੇ ਜਦੋਂ ਚੁੱਕਿਆ ਤੇ ਉਹ ਕਹਿੰਦਾ ਵੀ ਮੈਂ ਉਹਨੂੰ ਪੁੱਛਿਆ ਵੀ ਇੰਦਰ ਕਿੱਦਾਂ, ਤੂੰ ਠੀਕ ਆ? ਕਹਿੰਦਾ ਹਾਂ ਅੰਕਲ, ਕਹਿੰਦਾ ਚੜ੍ਹਦੀ ਕਲਾ ਚ ਆ। 4 ਗੋਲੀਆਂ ਬੱਚੇ ਦੇ ਲੱਗੀਆਂ, ਪਰ ਉਹ ਕਹਿੰਦਾ ਫਿਰ ਵੀ ਇੱਕ ਵਾਰ ਨਹੀਂ ਉਹਦੇ ਮੂੰਹੋਂ ਹਾਏ ਨਹੀਂ ਨਿਕਲੀ ਜਾਂ ਉਹਨੇ ਸੀ ਨਹੀਂ ਕੀਤੀ। ਤੇ ਕਹਿੰਦਾ ਉਹ ਕਹਿੰਦਾ ਮੈਂ ਚੜ੍ਹਦੀ ਕਲਾ ਚ ਆ। ਕਹਿੰਦਾ ਫਿਰ ਮੈਂ ਖੁਦ ਉਹਨੂੰ ਚੁੱਕ ਕੇ ਜਿਹੜਾ ਉਹ ਐਂਬੂਲੈਂਸ 'ਚ ਪਾਇਆ, ਐਂਬੂਲੈਂਸ 'ਚ ਪਾ ਕੇ ਕਹਿੰਦਾ ਮੈਂ ਜਦੋਂ ਅੰਦਰ ਬਹਿਣ ਲੱਗਾ, ਉਹ ਕਹਿੰਦੇ ਨਹੀਂ ਤੂੰ ਨਹੀਂ ਜਾ ਸਕਦਾ, ਸੌਰੀ ਆ। ਤੇ ਕਹਿੰਦਾ ਫਿਰ ਉਦੋਂ ਮੈਂ ਉਹਦੀ ਬਾਂਹ ਫੜ ਕੇ ਕਿਹਾ, ਮੈਂ ਕਿਹਾ ਇੰਦਰ ਤੂੰ ਠੀਕ ਹੈ ਨਾ? ਕਹਿੰਦਾ ਹਾਂ ਮੈਂ ਬਿਲਕੁਲ ਠੀਕ ਹਾਂ ਅੰਕਲ, ਫਿਕਰ ਨਹੀਂ ਕਰਨਾ।
ਹੂੰ
ਤੁਸੀਂ ਆਪੇ ਹਿਸਾਬ ਲਾ ਲਓ ਕਿੱਦਾਂ ਦਾ ਹੋਊਗਾ। ਆ ਮਿੰਟੇ ਨਾਲ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਆ, ਤੁਸੀਂ ਮਿੰਟੇ ਨੂੰ ਪੁੱਛ ਲਓ ਕਿ ਵੀ ਉਹ ਬੰਦੇ ਨੇ ਕਦੀ ਕੋਈ ਇਹਦੇ ਕੋਲ ਪੈਸਾ ਲਿਆ ਹੋਵੇ, ਕਦੀ ਇਹਦੇ ਕੋਲ ਕੋਈ ਚੀਜ਼ ਇਹਦੀ ਚੰਗੀ ਦੇਖ ਕੇ ਇਹਨੂੰ ਕਿਹਾ ਹੋਵੇ ਭਾਜੀ ਆ ਮੈਨੂੰ ਦੇ ਦੇ।
ਹੂੰ
ਕਿਸੇ ਗੱਲ ਦਾ ਲਾਲਚ ਹੀ ਨਹੀਂ ਬੰਦੇ ਦੇ ਮਨ ਦੇ ਵਿੱਚ, ਫਿਰ ਤੁਸੀਂ ਉਹ ਬੰਦੇ ਨੂੰ ਮਾਰ ਦਿਓ। ਉਹ ਮਾਂ ਪਿਓ ਨੂੰ ਤਾਂ ਪੁੱਛ ਕੇ ਵੇਖੋ। ਅਸੀਂ ਤੇ ਪਹਿਲੇ ਦਿਨ ਤੋਂ ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਜਿਹੜੇ ਖਾੜਕੂਆਂ ਦੇ
ਹੂੰ।
ਮਕੈਨਿਕ ਸੀ ਤੁਹਾਡਾ ਬੇਟਾ?
ਮਾਂ ਪਿਓ ਨੂੰ ਤਾਂ ਪੁੱਛ ਕੇ ਵੇਖੋ, ਅਸੀਂ ਤੇ ਹਾਂਜੀ ਬਿਲਕੁਲ ਬਿਲਕੁਲ ਮਕੈਨਿਕ ਸੀਗਾ, ਟਰੱਕ ਮਕੈਨਿਕ ਸੀਗਾ। ਤੁਹਾਨੂੰ ਨਾ ਇੱਕ ਗੱਲ ਦੱਸ ਦੇਣਾ ਜਿਹੜੀ ਅੱਜ ਤੱਕ ਉਹ ਗੱਲ ਸਾਲੀ ਦਿਮਾਗ ਦੇ ਵਿੱਚੋਂ ਨਿਕਲਦੀ ਨਹੀਂ ਆ।
ਹੂੰ।
ਤੇ ਅੰਮ੍ਰਿਤਸਰ ਸਾਹਿਬ ਦੇ ਲਾਗੇ ਨਾ ਗੁਰਦੁਆਰਾ ਆ ਪੰਗਾ ਸਾਹਿਬ, ਜਿੱਥੇ ਉਹ ਨਿਰੰਕਾਰੀਆਂ ਨੇ 13 ਸਿੰਘ ਸ਼ਹੀਦ ਕੀਤੇ ਸੀ।
ਓਕੇ ਜੀ, ਕੁਝ ਕਹਿਣ ਲੱਗੇ ਸੀ ਤੁਸੀਂ?
ਹਾਂਜੀ, ਜਿਹਦੇ ਨਿਰੰਕਾਰੀਆਂ ਨੇ 13 ਸਿੰਘ ਸ਼ਹੀਦ ਕੀਤੇ, ਗੁਰਦੁਆਰੇ ਦੀ ਗੱਲ ਆ, ਪੰਗਾ ਸਾਹਿਬ ਉਹਦਾ ਨਾਂ ਆ। ਤੇ ਉੱਥੇ ਕਮਾਈ ਆਉਂਦੀ ਆ, ਇਬਨ ਕਲਾਂ ਉਹਦਾ ਪਿੰਡ ਆ ਤਰਨਤਾਰਨ ਸਾਹਿਬ ਦੇ ਵਿੱਚ। ਇੱਕ ਲੜਕਾ ਮਾਈ ਦਾ ਜਿਹੜਾ ਪੁਲਿਸ ਮਾਰ ਦਿੰਦੀ ਆ ਤੇ ਦੂਸਰੇ ਲੜਕੇ ਤੇ ਇੰਨਾ ਕੁ ਟੌਰਚਰ ਕੀਤਾ ਜਾਂਦਾ ਆ, ਉਹ ਬੱਚਾ ਜਿਹੜਾ ਮੈਂਟਲੀ ਅਪਸੈਟ ਹੋ ਕੇ ਤੇ ਉਹ ਵੀ ਚੜ੍ਹਾਈ ਕਰ ਜਾਂਦਾ। ਮਾਈ ਆ, ਮਾਈ ਦੀ ਨੂੰਹ ਆ, ਮਾਈ ਦਾ ਪੋਤਾ ਆ ਅੱਗੇ। ਉਹ ਆਉਂਦੀ ਆ ਬਾਬਾ ਠਾਕਰ ਸਿੰਘ ਜੀ ਨੂੰ ਮਿਲਣ, ਵੀ ਬਾਬਾ ਠਾਕਰ ਸਿੰਘ ਜੀ ਨੂੰ ਬੇਨਤੀ ਕਰਕੇ ਮੈਂ ਕੁਝ ਪੈਸੇ ਲੈ ਜਾਵਾਂ ਆਪਣੇ ਘਰ ਲਈ। ਤੇ ਬਾਬਾ ਜੀ ਓਨੇ ਚਿਰ ਨੂੰ ਚਲੇ ਜਾਂਦੇ ਆ ਉੱਥੋਂ, ਉਹ ਗੁਰਦੁਆਰੇ ਸਾਹਿਬ ਚੋਂ। ਮੈਂ ਕਿਸੇ ਨਾਲ ਵੈਰ ਨਹੀਂ ਕਮਾਇਆ, ਮੈਂ ਸਿਰਫ ਆਪਣੀ ਕੌਮ ਦੇ ਘਰ ਲਈ, ਕੌਮ ਲਈ ਅਸੀਂ ਆਪਣਾ ਘਰ-ਬਾਰ ਉਜਾੜ ਕੇ ਆਏ ਆ।
ਹੂੰ
ਬੰਬੇ ਦੇ ਵਿੱਚ ਅੱਜ ਜਿੰਨੇ ਵੀ ਇਹ ਗੈਂਗਸਟਰ ਬਣੇ ਫਿਰਦੇ ਆ, ਬੰਬੇ ਦੇ ਵਿੱਚ ਘਰ ਲੈਣਾ ਕੋਈ ਮਾਮੂਲੀ ਜੀ ਖਾਲਾ ਜੀ ਦਾ ਵਾੜਾ ਨਹੀਂ ਆ। ਤੇ ਜੇ ਮੈਂ ਗਰੰਟੀ ਨਾਲ ਕਹਿਣਾ, ਜੇ ਤੁਹਾਡੇ ਚੋਂ ਇਹਨਾਂ ਚੋਂ ਕੋਈ ਵੀ ਬੰਦਾ ਮੇਰੇ ਘਰ ਆਣ ਕੇ ਮੈਨੂੰ ਦੱਸ ਦਿੰਦਾ ਨਾ, ਜਾਂ ਮੈਨੂੰ ਪਤਾ ਹੁੰਦਾ ਬੰਦੇ ਨੇ ਆਉਣਾ, ਮੈਂ ਖੁਦ ਉਹਦੇ ਘਰ ਦੇ ਅੱਗੇ ਪਹਿਲਾਂ ਜਾ ਕੇ ਖੜਾ ਹੋ ਜਾ ਵੀ ਇੱਧਰ ਆ, ਮੈਂ ਤੈਨੂੰ ਦੱਸਦਾ ਕਿੱਦਾਂ ਕਰੀਦਾ, ਕਿੱਦਾਂ ਕਿਸੇ ਦੇ ਘਰ ਦੇ ਉੱਤੇ ਸੁੱਤਿਆਂ ਪਿਆਂ ਬੰਦਿਆਂ ਦੇ ਉੱਤੇ, ਜਨਾਨੀਆਂ ਦੇ ਉੱਤੇ ਗੋਲੀਆਂ ਚਲਾਈਦੀਆਂ, ਤੈਨੂੰ ਮੈਂ ਦੱਸਦਾ। ਇਹ ਮੈਂ ਲੁਕੀ ਛਿਪੀ ਗੱਲ ਨਹੀਂ ਕਰ ਰਿਹਾ, ਮੈਂ ਔਨ ਏਅਰ ਗੱਲ ਕਰ ਰਿਹਾ।
ਹੂੰ
ਅੱਜ ਵੀ ਮੈਨੂੰ ਉਹਨਾਂ ਬੰਦਿਆਂ ਦਾ ਪਤਾ ਨਹੀਂ ਆ ਕਿਹੜੇ ਕਿਹੜੇ ਬੰਦੇ ਨੇ ਗੋਲੀ ਚਲਾਈ ਆ।
ਹੂੰ
ਤੇ ਜਿਹੜੇ ਬੰਦਿਆਂ ਦਾ ਵੀ ਮੈਨੂੰ ਪਤਾ ਲੱਗ ਗਿਆ, ਮੈਂ ਜਿੰਨੀ ਵੀ ਐਕਸਟੈਂਟ ਤੱਕ ਜਾਣਾ ਪਿਆ ਮੈਂ ਜਾਊਂਗਾ, ਮੈਂ ਛੱਡੂੰਗਾ ਨਹੀਂ।
ਇੰਦਰ ਰਾਜ ਫੌਜੀ ਨੂੰ ਜਦੋਂ ਮਾਰਿਆ ਗਿਆ, ਉਹਨੂੰ ਗੋਲੀ ਕਿਹਨੇ ਮਾਰੀ ਸੀ? ਉਹ ਇਹਨਾਂ ਦੇ ਨਾਲ ਜੁੜਿਆ ਹੋਇਆ ਮੁੰਡਾ ਸੀ, ਉਹਨੂੰ ਸਜ਼ਾ ਹੋਈ, ਫੜਿਆ ਗਿਆ ਕਿ ਕੀ? ਉਹਦਾ ਥੋੜਾ ਦੱਸੋ ਕੀ ਹੋਇਆ?
ਉਹ ਅਜੇ ਵੀ ਕਸਟਡੀ ਦੇ ਅੰਦਰ ਆ, ਉਹਦੀ ਬੇਲ ਨਹੀਂ ਰੱਖੀ ਉਹਨਾਂ ਨੇ, ਨੋ ਬੇਲ। ਤੇ ਕਰਮਨ ਸੰਧੂ ਉਹਦਾ ਨਾਂ ਆ, ਤੇ ਪਿੱਛੋਂ ਛੇਹਰਟੇ ਦਾ ਆ, ਤੇ ਉਹਦੇ ਡੈਡੀ ਦਾ ਇੱਥੇ ਸੀਗਾ ਸਟੋਰੇਜ ਸੀਗੀ ਉਹਦੇ ਡੈਡੀ ਦੀ ਸਟੋਰੇਜ ਫੈਸਿਲਿਟੀ।
ਕੌਣ ਹੈ?
ਤੇ ਉਹ ਹੁਣ ਜਿਹੜਾ ਸੁਣਨ ਦੇ ਵਿੱਚ ਆਇਆ, ਉਹ ਵੀ ਜਿਹੜਾ ਵਾਪਸ ਚਲਾ ਗਿਆ ਵਾ ਇੱਥੋਂ ਸਭ ਕੁਝ ਵੇਚ ਵੱਟ ਕੇ। ਤੇ ਜਿਹੜੀ ਇੱਥੇ ਮੈਂ ਗੱਲ ਦੱਸਣੀ ਚਾਹੂੰਗਾ, ਤਿੰਨ ਬੰਦਿਆਂ ਨੇ ਮੇਰੇ ਤੱਕ ਅਪਰੋਚ ਕੀਤੀ ਆ, ਤਿੰਨ ਬੰਦਿਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦਲਜੀਤ ਸੰਧੂ ਨਾਂ ਆ, ਇੱਕ ਮੇਜਰ ਨਿੱਜਰ ਆ, ਇੱਕ ਬੀਬੀ ਆ ਛੇਹਰਟੇ ਦੀ। ਇਨ ਤਿੰਨਾਂ ਨੇ ਬਕਾਇਦਾ ਇਹ ਗੱਲ ਕਹੀ ਆ ਵੀ ਉਹ ਬੱਚਾ ਜਿਹੜਾ ਅੰਦਰ ਸੜ ਜਾਏਗਾ, ਉਹਦਾ ਕੁਛ ਆਪਾਂ ਸਮਝੌਤਾ ਕਰ ਲਈਏ। ਉਹ ਮੈਂ ਕਿਹਾ ਯਾਰ, ਇੱਕ ਬੰਦਾ ਜਿਹੜਾ ਬੱਚਾ ਚਲਾ ਹੀ ਗਿਆ ਦੁਨੀਆ ਤੋਂ, ਤੁਸੀਂ ਉਹਦਾ ਸਮਝੌਤਾ ਕਰਨ ਨੂੰ ਕਹਿ ਰਹੇ ਜੀ ਉਹਦੇ ਪਿਓ ਨੂੰ?
ਨਹੀਂ, ਕੀ ਕਹਿ ਰਹੇ ਸੀ ਵੀ ਨਹੀਂ ਉਹ ਕੀ, ਸੌਰੀ, ਸਮਝਾਓ ਜਰਾ ਵੀ ਕੀ ਕਹਿ ਰਹੇ ਸੀ ਵੀ ਸਮਝੌਤਾ ਕਿਹਦਾ ਕਿਹਦੇ ਨਾਲ ਕਰ ਲਓ, ਵੀ ਉਹ ਜਿਹੜੇ ਮੁੰਡੇ ਨੇ ਗੋਲੀਆਂ ਮਾਰੀਆਂ ਤੁਹਾਡੇ ਬੇਟੇ ਨੂੰ, ਉਹਨੂੰ ਛੱਡ ਦਈਏ ਜਾਂ ਕੰਪਰੋਮਾਈਜ਼ ਕਰ ਲਓ?
ਕਹਿੰਦੇ ਫਿਰ ਬਾਅਦ ਚ ਤੋ ਹਾਂ, ਕੰਪਰੋਮਾਈਜ਼ ਕਰ ਲਓ, ਤੁਸੀਂ ਕੇਸ ਵਾਪਸ ਲੈ ਲਓ ਆਪਣਾ। ਤੇ ਮੈਂ ਕਿਹਾ ਯਾਰ, ਮੈਂ ਕਿਹਾ ਉਹ ਜਿਹੜਾ ਸਾਡਾ ਚਲਾ ਗਿਆ, ਅਸੀਂ ਉਹਨੂੰ ਆਪਣੇ ਹੱਥੀਂ ਫੂਕ ਕੇ ਆਏ ਆ, ਸਾੜ ਕੇ ਆਏ ਉਹਨੂੰ, ਉਹ ਤੇ ਸਾਡਾ ਵਾਪਸ ਹੀ ਨਹੀਂ ਆਉਣਾ। ਤੇ ਮੈਂ ਕਿਹਾ ਵੀ ਮੈਂ ਇਹਨਾਂ ਕਾਰਨ ਮੇਜਰ ਨਿੱਜਰ ਨੇ ਪਹੁੰਚ ਕੀਤੀ ਸੀਗੀ ਜਿਹੜਾ ਪ੍ਰਧਾਨ ਸੀਗਾ ਸਟਾਕਟਨ ਗੁਰਦੁਆਰੇ ਦਾ ਪਹਿਲਾਂ, ਉਹਦੇ ਤੱਕ। ਤੇ ਉਹ ਜਿਹੜਾ ਪ੍ਰਧਾਨ ਸੀਗਾ, ਉਹਨੇ ਮੈਨੂੰ ਗੱਲ ਦੱਸੀ ਤੇ ਮੈਨੂੰ ਨਾਲੇ ਕਿਹਾ, ਕਹਿੰਦਾ ਉਹ ਉਹਦਾ ਲੜਕਾ ਮਰਿਆ ਵਾ ਤੇ ਉਹਦੇ ਨਾਲ ਕੋਈ ਗੱਲ ਨਾ ਕਰੀ, ਉਹਨੇ ਨਹੀਂ ਉਹ ਮੰਨਣਾ ਮੰਨਣਾ, ਮੈਂ ਉਹਨੂੰ ਜਾਣਦਾ।
ਅੱਛਾ ਜੀ।
ਦੂਸਰਾ ਜਿਹੜਾ ਮੌਂਟਰੀਅਲ ਗੁਰਦੁਆਰੇ ਦਾ ਪ੍ਰਧਾਨ ਹਰਜੀਤ ਸਿੰਘ ਬਾਜਵਾ ਰੰਗੜ ਨੰਗਲ ਦਾ, ਇਹ ਮੇਰਾ ਫਰੈਂਡ ਵੀ ਸੀ, ਇੱਥੇ ਮੈਨੂੰ ਮਿਲਣ ਆਇਆ ਤੇ ਮੇਰੇ ਪਰਿਵਾਰ ਬਾਰੇ ਸਭ ਕੁਝ ਪੁੱਛ ਪੁੱਛ ਕੇ ਬਾਅਦ ਦੇ ਵਿੱਚ ਜਦੋਂ ਕੈਨੇਡਾ ਚਲਾ ਜਾਂਦਾ ਤੇ ਕੈਨੇਡਾ ਤੋਂ ਮੈਨੂੰ ਕਾਲ ਕਰਦਾ ਤੇ ਕਹਿੰਦਾ ਵੀ ਮੈਂ ਉਹ ਗੱਲ ਕਰਨੀ ਸੀ ਯਾਰ, ਉਹ ਜਿਹੜਾ ਬੱਚਾ ਜਿਹੜਾ ਅੰਦਰ ਬੰਦ ਆ, ਉਹਨੇ ਸਾਰੀ ਉਮਰ ਲਈ ਸੜ ਜਾਣਾ। ਮੈਂ ਕਿਹਾ ਉਹਨੇ ਸਾਰੀ ਉਮਰ ਲਈ ਸੜ ਜਾਣਾ, ਮੇਰਾ ਤੇ ਵਾਪਸ ਹੀ ਨਹੀਂ ਆਉਣਾ। ਮੈਂ ਕਿਹਾ ਮੈਂ ਉਹਦਾ ਕੀ ਕਰਾਂ? ਕਹਿੰਦਾ ਨਹੀਂ, ਉਹ ਬੰਦੇ ਕਹਿੰਦੇ ਆ ਵੀ ਤੈਨੂੰ ਪੈਸਿਆਂ ਦੀ ਸਪੋਰਟ ਕਰਦੇ ਨੇ। ਮੈਂ ਕਿਹਾ ਮੈਂ ਭੀਖ ਮੰਗਾ ਆ ਜਿਹੜੀ ਪੈਸਿਆਂ ਦੀ ਸਪੋਰਟ ਕਰਨੀ ਮੈਨੂੰ? ਤੀਸਰਾ ਉਹ ਜਿਹੜੀ ਬੀਬੀ ਆ, ਹਰਭਜਨ ਕੌਰ ਉਹਦਾ ਨਾਂ ਆ, ਮੰਟੀਕੇ ਰਹਿੰਦੀ ਆ। ਇਹ ਮਾਈ ਨੇ, ਮੈਂ ਤੁਰਿਆ ਜਾ ਰਿਹਾ, ਮੈਨੂੰ ਰੋਕ ਕੇ ਕਹਿੰਦੀ, ਕੁਲਦੀਪ ਸਿਆਂ, ਛੋਟਾ ਮੂੰਹ ਵੱਡੀ ਗੱਲ ਆ, ਪਰ ਅਸੀਂ ਕਹਿੰਦੇ ਆ ਕਿ ਵੀ ਉਹ ਬੱਚਾ ਸਾਰੀ ਉਮਰ ਲਈ ਸੜ ਜਾਣਾ ਆ, ਉਹਦਾ ਕੋਈ ਸਮਝੌਤਾ ਕਰ ਲਈਏ। ਮੈਂ ਕਿਹਾ ਛੋਟਾ ਮੂੰਹ ਵੱਡੀ ਗੱਲ ਆ ਨਾ, ਗਾਂਹ ਵਾਸਤੇ ਕਰੀ ਨਾ, ਮੈਂ ਸੁਣਨਾ ਨਹੀਂ ਚਾਹੁੰਦਾ ਕੁਝ ਵੀ।
ਨਹੀਂ, ਇਸ ਚੀਜ਼ ਦੀ ਮੈਨੂੰ ਕੁਲਦੀਪ ਜੀ ਹੈਰਾਨੀ ਇਸ ਚੀਜ਼ ਦੀ ਹੋ ਰਹੀ ਹੈ ਵੀ ਇੱਕ ਤਾਂ ਤੁਸੀਂ ਨਗਰ ਕੀਰਤਨਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਇਸ ਤਰੀਕੇ ਦੀਆਂ ਕ੍ਰਾਈਮ ਕਰਦੇ ਨੇ ਲੋਕ, ਬੰਦੇ ਮਾਰ ਦਿੰਦੇ ਨੇ, ਲੋਕਾਂ 'ਚ ਦਹਿਸ਼ਤ ਫੈਲਦੀ ਹੈ, ਕਮਿਊਨਿਟੀ ਦਾ ਨਾਂ ਖਰਾਬ ਹੁੰਦਾ ਹੈ, ਉਸ ਤੋਂ ਬਾਅਦ ਫਿਰ ਸਮਝੌਤੇ ਕਰਦੇ ਨੇ। ਇਹਨਾਂ ਨੂੰ ਇਹ ਪੁੱਛ ਲਓ ਵੀ ਉਹ ਅਮਰੀਕਾ ਦੀ ਪੁਲਿਸ ਤੁਹਾਨੂੰ ਸਮਝੌਤਾ ਕਰਕੇ ਨਿਬੇੜਨ ਦੇ ਦੂਗੀ? ਤੁਸੀਂ ਜੀ ਇੱਕ ਮਿੰਟ ਲਈ ਮੰਨ ਵੀ ਜਾਓ ਵੀ ਚਲੋ ਸਮਝੌਤਾ ਕਰ ਲੈਂਦੇ ਆ, ਉਹ ਅਮਰੀਕਾ ਦੀ ਪੁਲਿਸ ਮੰਨ ਲੈਂਦੀ ਹੈ ਇਹੋ ਜਿਹੇ ਸਮਝੌਤੇ ਵੀ ਆਪਸ 'ਚ ਹੁਣ ਜੀ ਨਿਬੜ ਗਿਆ ਸਾਡਾ ਕੰਮ ਤੇ ਮਰਡਰ ਨੂੰ, ਕਤਲ ਨੂੰ ਛੱਡ ਦਿਓ? ਮਤਲਬ ਨਗਰ ਕੀਰਤਨਾਂ ਦੇ ਵਿੱਚ ਕੀਤੇ ਹੋਏ ਵਾਇਲੈਂਸ ਨੂੰ ਛੱਡਤਾ ਜਾਵੇ, ਅਮਰੀਕਾ ਵਾਲੇ ਛੱਡ ਦੇਣਗੇ? ਬ੍ਰੈਡਸ਼ਾ ਦੀ ਜਿਹੜੀ ਪੁਲਿਸ ਹੈਗੀ ਉੱਥੋਂ ਦੀ, ਉੱਥੇ ਦਾ ਮੇਅਰ ਆ ਕੇ ਉਹਨੇ ਪ੍ਰੈਸ ਕਾਨਫਰੰਸ ਕਰਨੀ ਪਈ ਸੀ ਨਾ, ਮਹਿਲਾ I think mayor ਸੀਗੇ ਉੱਥੋਂ ਦੇ, ਜਿਨ੍ਹਾਂ ਨੇ ਆ ਕੇ ਉਸ ਦਿਨ ਅਗਲੇ ਦਿਨ ਦੱਸਿਆ ਵੀ ਕਮਿਊਨਿਟੀ ਦੇ ਵਿੱਚ ਕਿਸ ਤਰੀਕੇ ਦਾ ਖੌਫ ਪੈਦਾ ਹੋ ਗਿਆ ਸੀ ਇਸ ਬ੍ਰੈਡਸ਼ਾ ਦੇ ਵਿੱਚ ਜਿਹੜੀ ਗੋਲੀਬਾਰੀ ਹੋਈ ਸੀ, ਤੇ ਫਿਰ ਹਥਿਆਰ ਫੜੇ ਗਏ ਇੰਨੇ ਗੱਡੀਆਂ ਚੋਂ।
ਬਿਲਕੁਲ ਬਿਲਕੁਲ। ਉਹ ਮੈਂ ਡੀਏ ਨਾਲ ਗੱਲ ਕੀਤੀ ਸੀ, ਡਿਸਟ੍ਰਿਕਟ ਅਟਾਰਨੀ ਨਾਲ। ਉਹ ਕਹਿੰਦਾ ਜਿਹੜਾ ਤੈਨੂੰ ਬੋਲਦਾ ਹੈ ਨਾ, ਜਿਹੜਾ ਤੈਨੂੰ ਕਹਿੰਦਾ ਕੁਛ, ਕਹਿੰਦਾ ਉਹਦਾ ਨਾਂ ਪਤਾ ਮੈਨੂੰ ਦੇ, ਮੈਂ ਕਰਦਾ ਗੱਲ, ਮੈਂ ਇਹਨਾਂ ਨੂੰ ਪੁੱਛਦਾ ਵੀ ਕੀ ਤਕਲੀਫ ਹੈ ਤੁਹਾਨੂੰ। ਸੋ ਅਜੇ ਵੀ ਕੇਸ ਪੈਂਡਿੰਗ ਆ, ਕੇਸ ਚੱਲ ਰਿਹਾ।